ਉਹ ਕੰਮ ਜਿਸ ਤੋਂ ਪਰਮੇਸ਼ਵਰ ਖੁਸ਼ ਹੁੰਦੇ ਹਨ।
하나님께서 기뻐하시는 일, 어떤 일이 가장 하나님 기뻐하시는 일이 될까요?
ਉਹ ਕਿਹੜਾ ਕੰਮ ਹੈ ਜਿਸ ਨਾਲ ਪਰਮੇਸ਼ਵਰ ਸਭ ਤੋਂ ਵੱਧ ਖੁਸ਼ ਹੁੰਦੇ ਹਨ?
하나님 계명 지키는 거요?
ਪਰਮੇਸ਼ਵਰ ਦੇ ਹੁਕਮਾਂ ਦਾ ਪਾਲਣ ਕਰਨਾ। ਇਸ ਤੋਂ ਪਰਮੇਸ਼ਵਰ ਬਹੁਤ ਖੁਸ਼ ਹੋਣਗੇ।
예, 아주 그것도 하나님 상당히 기뻐하시겠습니다.
ਇਹ ਨਿਸ਼ਚਿਤ ਤੌਰ ਤੇ ਜਵਾਬ ਹੋ ਸਕਦਾ ਹੈ।
틀림없이 그것도 답이 될 수 있겠습니다.
ਕੀ ਕੁਝ ਹੋਰ ਨਹੀਂ ਹੋਵੇਗਾ?
또 없겠습니까?
ਭਾਈਚਾਰੇ ਦਾ ਪਿਆਰ। ਇਹ ਨਿਸ਼ਚਿਤ ਤੌਰ ਤੇ ਕੁਝ ਅਜਿਹਾ ਹੋ ਸਕਦਾ ਹੈ ਜੋ ਪਰਮੇਸ਼ਵਰ ਨੂੰ ਖੁਸ਼ੀ ਦੇਵੇ।
형제끼리 서로 사랑하는 것, 예, 그것도 기쁨을 드릴 수 있는 일이 틀림없습니다.
ਅਸੀਂ ਹੋਰ ਕਿਸ ਨਾਲ ਪਰਮੇਸ਼ਵਰ ਨੂੰ ਖੁਸ਼ ਕਰ ਸਕਦੇ ਹਾਂ?
또 뭐가 없겠습니까? 작은 일에라도 하나님을 위해서 충성하는 것을 기뻐하신다.
ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੀ ਪਰਮੇਸ਼ਵਰ ਪ੍ਰਤੀ ਵਫਾਦਾਰੀ ਨਾਲ ਪਰਮੇਸ਼ਵਰ ਖੁਸ਼ ਹੁੰਦੇ ਹਨ।
예, 역시 그것도 틀림없는 답이 되겠습니다.
ਇਹ ਵੀ ਸਹੀ ਜਵਾਬ ਹੋ ਸਕਦਾ ਹੈ।
그 많은 기쁨의 종류 가운데서도 전도로서 이런 영혼 찾기 위해서 예수를 수고하는 이 일을 가장 또 기뻐하는 일 가운데 한 가지라고 말씀하셨어요.
ਪਰਮੇਸ਼ਵਰ ਨੂੰ ਖੁਸ਼ ਕਰਨ ਵਾਲੀਆਂ ਕਈ ਚੀਜ਼ਾਂ ਵਿੱਚੋਂ ਪਰਮੇਸ਼ਵਰ ਨੇ ਕਿਹਾ ਕਿ ਪ੍ਰਚਾਰ ਦੁਆਰਾ ਗੁਆਚੀਆਂ ਹੋਈਆਂ ਆਤਮਾਵਾਂ ਨੂੰ ਲੱਭਣ ਦਾ ਯਤਨ ਕਰਨਾ ਉਹਨਾਂ ਨੂੰ ਖੁਸ਼ ਕਰਦਾ ਹੈ। ਆਓ ਅਸੀਂ ਅਫ਼ਸੀਆਂ ਅਧਿਆਇ ਪੰਜ ਵਚਨ ਅੱਠ ਉੱਤੇ ਇੱਕ ਨਜ਼ਰ ਪਾਈਏ।
에베소 오 장 팔 절의 말씀 같이 보도록 합시다. 너희가 전에는 어두움이더니 이제는 주 안에서 빛이라.
ਕਿਉਂ ਜੋ ਤੁਸੀਂ ਅੱਗੇ ਹਨੇਰਾ ਸਾਓ, ਪਰ ਹੁਣ ਪ੍ਰਭ ਵਿੱਚ ਹੋ ਕੇ ਚਾਨਣ ਹੋ। ਤੁਸੀਂ ਚਾਨਣ ਦੇ ਪੁੱਤਰਾਂ ਵਾਂਗ ਚੱਲੋ।
빛의 자녀들처럼 행하라.
ਚਾਨਣ ਦਾ ਫਲ ਹਰ ਭਾਂਤ ਦੀ ਭਲਾਈ ਅਤੇ ਧਰਮ ਅਤੇ ਸੱਚਾਈ ਵਿੱਚ ਹੈ, ਅਤੇ ਪਰਤਾ ਕੇ ਵੇਖੋ ਜੋ ਪਰਮੇਸ਼ਵਰ ਨੂੰ ਕੀ ਭਾਉਂਦਾ ਹੈ।
빛의 열매는 모든 착함과 의로움과 진실함에 있느니라. 주께 기쁘시게 할 것이 무엇인가를 시험하여 보라.
ਅਤੇ ਹਨੇਰੇ ਦੇ ਅਫਲ ਕਾਰਜਾਂ ਵਿੱਚ ਸਾਂਝੀ ਨਾ ਹੋਵੇ, ਪਰ ਉਹਨਾਂ ਨੂੰ ਨੰਗਿਆਂ ਕਰੋ,
너희는 열매 없는 어두움의 일에 참여하지 말고 도리어 책망하라.
ਕਿਉਂਕਿ ਜਿਹੜੇ ਕੰਮ ਗੁਪਤ ਵਿੱਚ ਉਹਨਾਂ ਤੋਂ ਹੁੰਦੇ ਹਨ, ਉਹਨਾਂ ਦੀ ਗੱਲ ਕੀਤਿਆਂ ਵੀ ਸ਼ਰਮ ਆਉਂਦੀ ਹੈ।
저희의 은밀히 행하는 것들은 말하기도 부끄러움이라.
ਪਰ ਸਾਰੀਆਂ ਗੱਲਾਂ ਜੋ ਉਹਨਾਂ ਨੂੰ ਨੰਗਿਆਂ ਕਰ ਸੁੱਟੀਦਾ ਹੈ ਤਾਂ ਚਾਨਣ ਤੋਂ ਪ੍ਰਗਟ ਹੋ ਜਾਂਦੀਆਂ ਹਨ, ਕਿਉਂ ਜੋ ਹਰੇਕ ਗੱਲ ਜੋ ਪ੍ਰਗਟ ਹੁੰਦੀ ਹੈ ਸੋ ਚਾਨਣ ਹੈ।
그러나 청망을 받는 모든 것이 빛으로 나타나니 나타나지는 것마다 빛이더라 했습니다. 그저 값없이 공로 없이 죄를 사함받았다는 여기에 이 기쁨에만 도취되어 있을 것이 아니라 우리에게 그런 기쁨을 주시기 위해서는 당신은 그 많은 희생을 치렀습니다.
ਸਾਨੂੰ ਸਿਰਫ ਇਸ ਤੱਥ ਨਾਲ ਖੁਸ਼ ਨਹੀਂ ਹੋਣਾ ਚਾਹੀਦਾ ਕਿ ਸਾਡੇ ਪਾਪ ਮੁਫਤ ਵਿੱਚ ਮਾਫ ਕੀਤੇ ਗਏ ਹਨ, ਪਰ ਇਹ ਸਵੀਕਾਰ ਕਰਨਾ ਚਾਹੀਦਾ ਹੈ ਕਿ ਪਰਮੇਸ਼ਵਰ ਨੇ ਸਾਨੂੰ ਇਹ ਖੁਸ਼ੀ ਦੇਣ ਲਈ ਇੱਕ ਮਹਾਨ ਬਲੀਦਾਨ ਦਿੱਤਾ ਹੈ।
그렇다면 이제는 우리 차례가 되었습니다.
ਹੁਣ ਉਹਨਾਂ ਨੂੰ ਖੁਸ਼ ਕਰਨ ਦੀ ਸਾਡੀ ਵਾਰੀ ਹੈ।
마태복음 이십오 장으로 말씀 합시다.
ਆਓ ਅਸੀਂ ਮੱਤੀ ਅਧਿਆਇ ਪੱਚੀ ਉੱਤੇ ਜਾਈਏ। ਆਓ ਅਸੀਂ ਅਧਿਆਇ ਪੱਚੀ ਵਚਨ ਚੌਦਾਂ ਉੱਤੇ ਇੱਕ ਨਜ਼ਰ ਪਾਈਏ।
이십오 장 십사 절의 말씀 한번 보도록 합시다.
ਇਹ ਗੱਲ ਤਾਂ ਉਸ ਮਨੁੱਖ ਵਰਗੀ ਹੈ ਜਿਹਨੇ ਪਰਦੇਸ ਨੂੰ ਜਾਣ ਲੱਗਿਆ ਆਪਣੇ ਚਾਕਰਾਂ ਨੂੰ ਸੱਦ ਕੇ ਆਪਣਾ ਮਾਲ ਉਹਨਾਂ ਨੂੰ ਸੌਂਪਿਆ,
또 어떤 사람이 타국에 갈새 그 종들을 불러 자기 소유를 맡김과 같으니 각각 그 재능대로 하나에게는 금 다섯 달란트를, 하나에게는 두 달란트를, 하나에게는 한 달란트를 주고 떠났더니 다섯 달란트 받은 자는 바로 가서 그것으로 장사하여 또 다섯 달란트를 남기고 두 달란트 받은 자도 그같이 하여 또 두 달란트를 남겼으되 한 달란트 받은 자는 가서 땅을 파고 그 주인의 돈을 감추어 두었더니 오랜 후에 그 종들의 주인이 돌아와 저희와 회계할세 다섯 달란트 받았던 자는 다섯 달란트를 더 가지고 와서 가로되 주여, 내게 다섯 달란트를 주셨는데 보소서, 내가 또 다섯 달란트를 남겼나이다.
ਅਤੇ ਇੱਕ ਨੂੰ ਪੰਜ ਤੋੜੇ, ਦੂਏ ਨੂੰ ਦੋ ਅਤੇ ਤੀਏ ਨੂੰ ਇੱਕ, ਹਰੇਕ ਨੂੰ ਉਹਦੇ ਗੁਣ ਦੇ ਅਨੁਸਾਰ ਦਿੱਤਾ, ਤਾਂ ਪਰਦੇਸ ਨੂੰ ਚੱਲਿਆ ਗਿਆ। ਜਿਹਨੇ ਪੰਜ ਤੋੜੇ ਲਏ ਸਨ, ਉਹਨੇ ਝੱਟ ਜਾ ਕੇ ਉਹਨਾਂ ਨਾਲ ਵਣਜ ਵਪਾਰ ਕੀਤਾ ਅਤੇ ਹੋਰ ਪੰਜ ਤੋੜੇ ਕਮਾਏ। ਇਸੇ ਤਰ੍ਹਾਂ ਜਿਹਨੇ ਦੋ ਲਏ ਸਨ, ਉਹਨੇ ਵੀ ਹੋਰ ਦੋ ਖੱਟ ਲਏ, ਪਰ ਜਿਹਨੇ ਇੱਕੋ ਲਿਆ ਸੀ, ਉਹਨੇ ਜਾ ਕੇ ਧਰਤੀ ਪੁੱਟੀ ਅਤੇ ਆਪਣੇ ਮਾਲਕ ਦੇ ਰੁਪਿਆਂ ਨੂੰ ਲੁਕਾ ਦਿੱਤਾ। ਲੰਬੇ ਸਮੇਂ ਬਾਅਦ ਉਹਨਾਂ ਨੌਕਰਾਂ ਦਾ ਮਾਲਕ ਵਾਪਸ ਆਇਆ ਅਤੇ ਉਹਨਾਂ ਨਾਲ ਲੇਖਾ ਜੋਖਾ ਕੀਤਾ। ਸੋ ਜਿਹਨੇ ਪੰਜ ਤੋੜੇ ਲਏ ਸਨ, ਉਹਨੇ ਕੋਲ ਆਣ ਕੇ ਹੋਰ ਪੰਜ ਤੋੜੇ ਉਹਦੇ ਅੱਗੇ ਰੱਖ ਅਤੇ ਕਿਹਾ, ਸਵਾਮੀ ਜੀ, ਤੁਸਾਂ ਮੈਨੂੰ ਪੰਜ ਤੋੜੇ ਸੌਂਪੇ ਸਨ, ਵੇਖੋ ਮੈਂ ਪੰਜ ਤੋੜੇ ਹੋਰ ਵੀ ਖੱਟੇ। ਉਹਦੇ ਮਾਲਕ ਨੇ ਉਸ ਨੂੰ ਕਿਹਾ, ਹੇ ਚੰਗੇ ਅਤੇ ਮਾਤਬਰ ਚਾਕਰ, ਸ਼ਾਬਾਸ਼ ਏ।
그 주인이 이르되 잘하였도다 착하고 충성된 종아.
ਕੀ ਅਸੀਂ ਨਹੀਂ ਦੇਖ ਸਕਦੇ ਕਿ ਸਵਾਮੀ ਕਿੰਨੇ ਖੁਸ਼ ਹਨ?
참 얼마나 흐뭇해 하셨는지 모릅니다.
ਤੂੰ ਥੋੜ੍ਹੇ ਜਿਹੇ ਵਿੱਚ ਮਾਤਬਰ ਨਿਕਲਿਆ, ਮੈਂ ਤੈਨੂੰ ਬਹੁਤ ਸਾਰੇ ਉੱਤੇ ਇਖਤਿਆਰ ਦਿਆਂਗਾ।
네가 작은 일에 충성하였음에 내가 많은 것으로 네게 맡기리니 네 주인의 즐거움에 참여할지어다.
ਤੂੰ ਆਪਣੇ ਮਾਲਕ ਦੀ ਖੁਸ਼ੀ ਵਿੱਚ ਦਾਖਲ ਹੋ। ਅਤੇ ਜਿਹਨੇ ਦੋ ਤੋੜੇ ਲਏ ਸਨ ਉਹ ਵੀ ਕੋਲ ਆਣ ਕੇ ਬੋਲਿਆ, ਸਵਾਮੀ ਜੀ, ਤੁਸਾਂ ਮੈਨੂੰ ਦੋ ਤੋੜੇ ਸੌਂਪੇ ਸਨ।
또 두 달란트를 받았던 자도 와서 가로되 주여 내게 두 달란트를 주셨는데 보소서 내가 또 두 달란트를 남겼나이다.
ਵੇਖੋ, ਮੈਂ ਦੋ ਤੋੜੇ ਹੋਰ ਵੀ ਖੱਟੇ। ਉਹਦੇ ਮਾਲਕ ਨੇ ਉਸ ਨੂੰ ਕਿਹਾ, ਇਹ ਚੰਗੇ ਅਤੇ ਮਾਤਬਰ ਚਾਕਰ, ਸ਼ਾਬਾਸ਼ ਏ।
그 주인이 이르되 잘하였도다 착하고 충성된 종아, 네가 작은 일에 충성하였음에 내가 많은 것으로 네게 맡기리니 네 주인의 즐거움에 참여할지어다.
ਤੂੰ ਥੋੜ੍ਹੇ ਜਿਹੇ ਵਿੱਚ ਮਾਤਬਰ ਨਿਕਲਿਆ, ਮੈਂ ਤੈਨੂੰ ਬਹੁਤ ਸਾਰੇ ਉੱਤੇ ਇਖਤਿਆਰ ਦਿਆਂਗਾ। ਤੂੰ ਆਪਣੇ ਮਾਲਕ ਦੀ ਖੁਸ਼ੀ ਵਿੱਚ ਦਾਖਲ ਹੋ। ਸਵਾਮੀ ਨੇ ਕਿਹਾ, ਮੇਰਾ ਦਿਲ ਤੁਹਾਡੇ ਤੋਂ ਖੁਸ਼ ਹੈ, ਤੁਹਾਡਾ ਦਿਲ ਵੀ ਖੁਸ਼ ਹੋਵੇ।
이도 역시 내 마음이 기쁘니까 너의 마음도 기뻐하고 그 주인의 즐거움에 함께 동참하라 했습니다.
ਆਪਣੇ ਸਵਾਮੀ ਦੀ ਖੁਸ਼ੀ ਵਿੱਚ ਸਾਂਝੇ ਹੋਵੇ।
이건 비유이지만 사실적인 일들을 묘사해주고 있는 예언이기도 합니다.
ਹਾਲਾਂਕਿ ਇਹ ਇੱਕ ਦ੍ਰਿਸ਼ਟਾਂਤ ਹੈ, ਪਰ ਇਹ ਇੱਕ ਭਵਿੱਖਬਾਣੀ ਵੀ ਹੈ ਜੋ ਅਸਲੀਅਤ ਨੂੰ ਬਿਆਨ ਕਰਦੀ ਹੈ।
그래서 우리가 주께 기뻐하실 일들이 무엇일까를 생각할 때에 하나님께서 이 복음을 사마리아와 땅끝까지 전파해서 많은 영혼들을 살리고 구원시키라는 이와 같은 은혜로운 사명을 주신 것 잊어버리지 마시고 또 그 일을 위해서 노력할 수 있는 모든 식구가 되어야 되겠습니다.
ਇਸ ਲਈ ਜਦੋਂ ਅਸੀਂ ਸੋਚਦੇ ਹਾਂ ਕਿ ਪਰਮੇਸ਼ਵਰ ਨੂੰ ਕੀ ਖੁਸ਼ ਕਰਦਾ ਹੈ, ਤਾਂ ਸਾਨੂੰ ਉਸ ਕਿਰਪਾਪੂਰਨ ਮਿਸ਼ਨ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈ। ਇਸ ਖੁਸ਼ਖਬਰੀ ਦਾ ਪ੍ਰਚਾਰ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਕਰੋ ਅਤੇ ਬਹੁਤ ਸਾਰੀਆਂ ਆਤਮਾਵਾਂ ਨੂੰ ਬਚਾਓ। ਸਾਨੂੰ ਸਾਰਿਆਂ ਨੂੰ ਇਸ ਮਿਸ਼ਨ ਨੂੰ ਪੂਰਾ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.